ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਤੁਹਾਡਾ ਮੇਰੇ ਚੈਨਲ ਵਿੱਚ ਸਵਾਗਤ ਹੈ। ਅੱਜ ਆਪਾਂ ਤੁਹਾਡੇ ਲਈ ਜੋ ਵਲੌਗ ਲੈ ਕੇ ਆਏ ਹਾਂ, ਉਹ ਦਿੱਲੀ ਏਅਰਪੋਰਟ ਤੱਕ ਦਾ ਹੈ। ਅਸੀਂ ਇੱਥੋਂ ਆਪਣੇ ਪਿੰਡੋਂ ਬਹਾਦਰਗੜ੍ਹ ਤੱਕ ਜਾਵਾਂਗੇ ਬਾਈ ਕਾਰ, ਤੇ ਬਹਾਦਰਗੜ੍ਹ ਤੋਂ ਆਪਣਾ ਏਅਰਪੋਰਟ ਤੱਕ ਦਾ ਜੋ ਸਫ਼ਰ ਹੈ, ਉਹ ਅਸੀਂ ਮੈਟਰੋ ਰਾਹੀਂ ਕਰਾਂਗੇ ਤੇ ਤੁਹਾਨੂੰ ਇਹ ਸਾਰੇ ਸਫ਼ਰ ਦੀ ਵੀਡੀਓ ਦਿਖਾਉਣੇ ਆ। ਆਜੋ ਜੀ ਫਿਰ।
ਇਹਦੇ ਵੀ ਲੱਗੇ ਦੋ ਪੈਗ, ਚੱਕਦਾ ਭੈਣ ਦੇ ਦੇਖੀ ਜੱਗ ਦੀ। ਉਹ ਵੱਡਾ, ਉਹ ਕਰੇ ਬੰਦ ਕਰਾ। ਸੁਖਵੀਰੇ ਦੇ ਮਾਮੇ ਦਾ ਮੁੰਡਾ ਕਰੇ, ਮੈਂ ਕਿਹਾ ਇਹ ਨਹੀਂ ਬੰਦ ਕਰਦਾ, ਚੱਲ ਪਿਆ ਨਹੀਂ ਚੱਲ। ਭੋਲਾ ਹੋ ਜਾਂਦਾ ਯਾਰ ਉਹ।
ਲਓ ਵੀ, ਆਪਾਂ ਏਅਰਪੋਰਟ ਲਈ ਚਾਲੇ ਪਾ ਦਿੱਤੇ ਆ ਤੇ ਬਹਾਦਰਗੜ੍ਹ ਤੱਕ ਆਪਾਂ ਇਸੇ ਕਾਰ ਰਾਹੀਂ ਜਾਵਾਂਗੇ ਤੇ ਬਹਾਦਰਗੜ੍ਹ ਤੋਂ ਅੱਗੇ ਏਅਰਪੋਰਟ ਤੱਕ ਦਾ ਜੋ ਸਫ਼ਰ ਹੈ, ਉਹ ਆਪਾਂ ਮੈਟਰੋ ਦੇ ਨਾਲ ਤੈਅ ਕਰਾਂਗੇ। ਆਪਾਂ ਏਅਰਪੋਰਟ ਆਪਣੇ ਚਾਚਾ ਜੀ ਦੇ ਬੇਟੇ ਨੂੰ ਰਿਸੀਵ ਕਰਨ ਲਈ ਜਾ ਰਹੇ ਹਾਂ, ਜੋ ਕਿ ਆਸਟ੍ਰੇਲੀਆ ਤੋਂ ਪੰਜਾਬ 4-5 ਸਾਲਾਂ ਬਾਅਦ ਆਇਆ ਹੈ ਤੇ ਆਪਾਂ ਉਹਨੂੰ ਰਿਸੀਵ ਕਰਨ ਲਈ ਜਾ ਰਹੇ ਹਾਂ। ਹੁਣ ਆਪਾਂ ਬਹਾਦਰਗੜ੍ਹ ਦੇ ਮੈਟਰੋ ਸਟੇਸ਼ਨ ਦੇ ਕੋਲ ਪਹੁੰਚ ਗਏ ਹਾਂ। ਇਸ ਮੈਟਰੋ ਸਟੇਸ਼ਨ ਦਾ ਨਾਮ ਬ੍ਰਿਗੇਡੀਅਰ ਹੁਸ਼ਿਆਰ ਸਿੰਘ ਹੈ ਤੇ ਇਸ ਮੈਟਰੋ ਸਟੇਸ਼ਨ ਦੇ ਬਿਲਕੁਲ ਸੱਜੇ ਹੱਥ ਹੀ ਤੁਹਾਨੂੰ ਪਾਰਕਿੰਗ ਮਿਲ ਜਾਵੇਗੀ, ਜਿੱਥੇ ਤੁਸੀਂ ਆਪਣੀ ਗੱਡੀ ਜਾਂ ਜੋ ਵੀ ਵਹੀਕਲ ਤੁਸੀਂ ਲੈ ਕੇ ਆਏ ਹੋ, ਉਸ ਨੂੰ ਪਾਰਕ ਕਰ ਸਕਦੇ ਹੋ। ਹੁਣ ਆਪਾਂ ਪਾਰਕਿੰਗ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਤੇ ਆਪਾਂ ਆਪਣੀ ਗੱਡੀ ਨੂੰ ਇੱਥੇ ਪਾਰਕ ਕਰ ਦਿੱਤਾ ਤੇ ਨਾਲ ਹੀ ਪੌੜੀਆਂ ਨੇ ਤੇ ਇਹਨਾਂ ਪੌੜੀਆਂ ਰਾਹੀਂ ਤੁਸੀਂ ਮੈਟਰੋ ਸਟੇਸ਼ਨ ਦੇ ਉੱਪਰ ਚੱਲਣਾ ਹੈ। ਹੁਣ ਆਪਾਂ ਬਹਾਦਰਗੜ੍ਹ ਮੈਟਰੋ ਸਟੇਸ਼ਨ ਤੇ ਪਹੁੰਚਣ ਤੋਂ ਬਾਅਦ ਅਸੀਂ ਆਪਣੀਆਂ ਟਿਕਟਾਂ ਕਰਵਾਈਆਂ ਤੇ ਮੈਟਰੋ ਲਈ ਵੇਟ ਕਰਨ ਲੱਗੇ। ਥੋੜ੍ਹੀ ਦੇਰ ਦੇ ਵਿੱਚ ਮੈਟਰੋ ਪਹੁੰਚ ਗਈ ਤੇ ਅਸੀਂ ਮੈਟਰੋ ਦੇ ਵਿੱਚ ਬੈਠ ਗਏ। ਹੁਣ ਅਸੀਂ ਮੈਟਰੋ ਦੇ ਵਿੱਚ ਬੈਠ ਚੁੱਕੇ ਸੀ ਤੇ ਸਾਨੂੰ ਇੱਕ ਸਾਡੇ ਏਰੀਏ ਦਾ ਬੰਦਾ ਵੀ ਮਿਲਿਆ, ਜਿਸ ਨਾਲ ਅਸੀਂ ਕਾਫੀ ਗੱਲਾਂ ਬਾਤਾਂ ਕੀਤੀਆਂ ਤੇ ਇੱਥੋਂ ਹੀ ਸਾਡੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਬਹਾਦਰਗੜ੍ਹ ਤੋਂ ਏਅਰਪੋਰਟ ਤੱਕ ਦੀ।
ब्रीफकेस, बैग, टॉय, थर्मस और ट्रांजिस्टर जैसी किसी भी लावारिस या संदिग्ध वस्तु को ना छुएं। ऐसी वस्तु बम हो सकती है। ऐसी किसी वस्तु की सूचना
ਇਹ ਮੈਟਰੋ ਬ੍ਰਿਗੇਡੀਅਰ ਹੁਸ਼ਿਆਰ ਸਿੰਘ ਤੋਂ ਲੈ ਕੇ ਕਿਰਤੀ ਨਗਰ ਤੱਕ ਜਾਊਗੀ, ਜਿੱਦਾਂ ਕਿ ਇਹ ਹਰ ਇੱਕ ਡੋਰ ਦੇ ਉੱਪਰ ਇਹਦਾ ਰੂਟ ਜੋ ਦਿੱਤਾ ਹੋਇਆ। ਮੇਰੇ ਨਾਲ ਚਾਚਾ ਜੀ ਪੂਰਾ ਇੰਜੋਏ ਕਰ ਰਹੇ ਨੇ। ਪਹਿਲੀ ਵਾਰ ਉਹਨਾਂ ਨੇ ਇਹ ਮੈਟਰੋ ਦਾ ਸਫ਼ਰ ਤੈਅ ਕੀਤਾ ਹੈ ਤੇ ਬਹੁਤ ਹੀ ਖੁਸ਼ ਦਿਖਾਈ ਦੇ ਰਹੇ ਨੇ।
ਆ ਕੇ ਖੜਾ ਹੋ ਗਿਆ।
ਅੱਛਾ, ਕਿਰਤੀ ਨਗਰ ਤੋਂ ਇੱਕ ਮੈਟਰੋ ਅਸੀਂ ਚੇਂਜ ਕੀਤੀ ਹੈ, ਜਿਹੜੀ ਸਾਨੂੰ ਦਵਾਰਕਾ 21 ਤੱਕ ਲੈ ਕੇ ਜਾਊਗੀ ਤੇ ਦਵਾਰਕਾ 21 ਤੋਂ ਇੰਟਰਨੈਸ਼ਨਲ ਏਅਰਪੋਰਟ ਤੇ ਜੋ ਮੈਟਰੋ ਸਾਨੂੰ ਸਿੱਧੀ ਮਿਲੂਗੀ।
अगला स्टेशन द्वारका सेक्टर 9 है।
Next station is Dwarka Sector 9.
ਹੁਣ ਅਸੀਂ ਦਵਾਰਕਾ 21 ਤੇ ਪਹੁੰਚ ਗਏ ਹਾਂ ਤੇ ਦਵਾਰਕਾ 21 ਤੋਂ ਅਸੀਂ ਏਅਰਪੋਰਟ ਦੀ ਮੈਟਰੋ ਦੇ ਵਿੱਚ ਬੈਠ ਗਏ ਹਾਂ। ਹੁਣ ਇਹ ਸਿੱਧਾ ਅਸੀਂ ਏਅਰਪੋਰਟ ਤੇ ਜਾ ਕੇ ਉਤਰਾਂਗੇ।
Please stand away from the doors.
ਪੁੱਠੇ ਪਾਸੇ ਜਾਂਦੇ।
अगला स्टेशन एयरपोर्ट है। यहाँ इंदिरा गांधी
Please alight here for D3 and D2 terminals of Indira Gandhi International Airport.
यात्री DMRC Delhi Sarathi 2.0, One Delhi, Paytm, WhatsApp Amazon Pay के माध्यम से मोबाइल QR ticket.
Terminal 3 ਤੇ ਉਤਰਨਾ ਹੈ। ਮਿਲ ਮੁੰਡੇ ਨੂੰ, 5-7 ਸਾਲਾਂ ਬਾਅਦ ਮੁੰਡਾ ਆਇਆ, ਜੱਫੀ ਪਾ।
ਵਾਹ ਵੀ ਵਾਹ, ਕੀ ਹਾਲ ਹੈ? ਵਧੀਆ ਵਧੀਆ। ਓਕੇ ਰਿਪੋਰਟ ਹੈ, ਵਧੀਆ ਰਿਹਾ ਸਫ਼ਰ?
ਵਧੀਆ। ਕੈਬ ਸੀ ਜੰਮੇ।
ਪਹੁੰਚ ਗਿਆ ਮੁੰਡਾ ਆਸਟ੍ਰੇਲੀਆ ਤੋਂ ਹੈ।
ਹੋਰ ਭਰਾ, ਬੜਾ ਬੜਾ ਔਖਾ ਹੈ।
ਥੱਕ ਗਿਆ ਹੋਵੇਗਾ ਵੇਟ ਕਰ ਕਰਕੇ।
ਥਕਾ ਤਾਂ ਗਿਆ
ਚੱਲ ਕੋਈ ਗੱਲ ਨਹੀਂ, ਫਿਰ ਮੈਂ ਪਿੰਡ ਆਇਆ ਬਈ, ਹੁਣ ਟਾਈਮ ਤਾਂ ਲੱਗੂਗਾ ਵੀ।
ਇੰਨਾ ਕੁ ਤਾਂ ਚਾਹੀਦਾ ਵੀ ਆ।
ਹਾਂ, ਇੰਨਾ ਕੁ ਚਾਹੀਦਾ, ਇੰਤਜ਼ਾਰ ਤਾਂ ਕਰਾਉਣੇ ਆ ਫਿਰ, ਹੈ ਨਾ, VIP ਬੰਦੇ ਆ, ਥੋੜਾ ਬਹੁਤ ਇੰਤਜ਼ਾਰ ਤਾਂ ਜ਼ਰੂਰੀ ਹੈ। ਸੋ ਸੋਹਣਾ ਹੋ ਗਿਆ ਮੁੰਡਾ ਅੱਗੇ ਨਾਲ, ਹਨਾ।
ਫਰਕ ਪੈ ਗਿਆ ਨਾ, ਰੰਗ ਦੇ ਸਾਫ ਹੋ ਗਿਆ। ਓਏ ਉਹ ਸੀਗਾ ਆਪਣਾ ਪਿਕਅਪ ਜਾਣਾ, ਉਹ ਸਾਹਮਣੇ ਉੱਥੇ ਹੈਗਾ।
ਕੈਬ ਕਰਾ ਕੇ ਜਾਣੀ ਹੁਣ ਫਿਰ, ਮੈਟਰੋ ਦਾ ਝੂਟਾ ਨਹੀਂ ਲੈਣਾ?
ਹੋਰ ਹਾਂ ਭਰਾਵਾ, ਲੇਟ ਹੀ ਬੜੀ ਕਰਾਇਆ ਤੁਸੀਂ, ਮੈਟਰੋ ਨੇ ਤਾਂ ਅੱਗੇ ਲੇਟ ਕਰਾਇਆ।
ਚੱਲ ਕੋਈ ਗੱਲ ਨਹੀਂ। ਮੁੰਡਾ ਹੁਣ ਕੈਬ ਕਰਾਉਣ ਲੱਗਿਆ, ਕਹਿੰਦਾ ਵੀ ਬਹਾਦਰਗੜ੍ਹ ਤੱਕ ਮੈਂ ਕੈਬ ਤੇ ਜਾਊਂਗਾ, ਮੈਟਰੋ ਤੇ ਨਹੀਂ ਜਾਂਦਾ। ਖਾ ਪੀ ਲਿਆ ਸੀ
ਹੋਰ ਵਧੀਆ ਸੈੱਟ ਸੀ ਆਪਣਾ ਪਿਕਅਪ ਜਾਣ ਤਾਂ। ਉਹ ਪਹਿਲਾਂ ਸੀਗਾ ਸਾਡੇ ਤੇ, ਹਾਂ ਚੱਲ ਕੋਈ ਨਹੀਂ, ਜਾਇਆ ਜਾਣਾ ਹੀ ਨਹੀਂ, ਗੋਆ ਗੋਆ ਦੇਖਣਾ। ਉਹ ਤਾਂ ਉੱਥੇ ਹੀ ਬੈਠਾ ਸੀ ਪਲਾਨ ਬਣ ਕੇ
ਅੰਦਰ ਵੀ ਆ ਜਾਂਦੇ ਨੇ। ਆਹ ਟੈਕਸੀ ਆ।
ਲੇਟ ਹੋ ਗਏ, ਨਹੀਂ ਤਾਂ ਹੁਣ ਨੂੰ ਤਾਂ ਅਸੀਂ 9 9:30 ਵਜੇ ਨੂੰ ਆ ਜਾਂਦੇ। ਇਹ ਤਾਂ ਘੰਟਾ ਡੂਢ ਡੂਢ ਘੰਟਾ ਉੱਥੇ ਬੈਠਾ ਰਿਹਾ ਇੱਧਰ ਖੁੱਲੂਗੇ। ਕਾਰਨ ਵੀ ਤੁਹਾਨੂੰ ਪਤਾ ਨਹੀਂ ਵੀ ਮੈਟਰੋ ਦੇ ਟਾਈਮ ਲੱਗ ਜਾਂਦਾ। ਗਏ ਤਾਂ 9 ਵਜੇ ਦੇ, ਮੁੜ ਕੇ ਰੋਹਤਕ ਰੁਕ ਗਏ, ਰੋਟੀ ਰੂਟੀ ਖਾਣ ਲੱਗ ਗਏ ਉਹਨਾਂ ਦੇ ਬੰਦੇ ਆਪਣੇ ਕੋਲ ਆਉਂਦੇ ਆ। ਰੋਟੀ ਰੂਟੀ ਖਾਧੀ ਉੱਥੇ।
ਜੀ? ਚਾਚਾ ਜੀ, ਬਹਾਦਰਗੜ੍ਹ ਤੋਂ ਏਅਰਪੋਰਟ ਦਾ ਸਫ਼ਰ ਕਿਵੇਂ ਰਿਹਾ?
ਬਹਿ ਗਿਆ ਹੁਣ ਤਾਂ ਪੁੱਛਣਾ।
ਤਸੱਲੀ ਹੋ ਗਈ?
ਬੱਸ ਬੱਸ ਕਰਾ ਦੀ ਭਰਾਵਾ ਤੇ।
ਉਹ ਕਹਿੰਦਾ ਫੇਰ ਨਹੀਂ, ਉਸ ਤੋਂ ਬਾਅਦ ਫਿਰ ਉਹ ਚਾਬੀ ਸਹੀ ਫੇਰ ਚੱਕਦੀ ਆ ਉਹ, ਇਹਦਾ ਜੋ ਕਾਰਡ ਹੁੰਦਾ ਕੋਈ। ਓਕੇ ਓਕੇ ਓਕੇ। ਆਪਦੀ ਚਾਬੀ ਨਾਲ ਨਹੀਂ ਖੁੱਲ੍ਹਦਾ ਨੇ।
ਹਾਂ, ਦੂਜੀ ਨਾਲ ਹੀ ਹੋਣਾ ਨਾ।
ਹਾਂ, ਉਸ ਤੋਂ ਬਾਅਦ ਇਹ ਫਿਰ ਰਾਉਂਡ ਲੈਂਦੀ ਆ, ਸਟਾਰਟ ਨਹੀਂ ਹੁੰਦੀ।
ਧੋਨੇ ਇਹਨੂੰ ਕੱਲ ਨੂੰ
ਧੋਤੀ ਹੋਈ ਸੀਗੀ,
ਧਵਾ ਕੇ ਲਿਆਵਾਂਗੇ ਜਾਂ ਚੰਗੀ ਤਰ੍ਹਾਂ।
ਧੋਤੀ ਤਾਂ ਹੋਈ ਸੀਗੀ ਪਹਿਲਾਂ, ਆਹ ਮਿੱਟੀ ਇੱਥੇ ਕਰਕੇ ਪੈ ਗਈ ਹੋਊਗੀ।
ਹਾਂ,
ਪਾਲਿਸ਼ ਪੂਲਿਸ਼ ਵੱਜੀ ਹੋਈ ਹੈ, ਕੱਪੜਾ ਮਾਰੀ ਦੀ ਸਾਫ਼ ਹੋ ਜਾਂਦੀ ਹੈ। ਧਵਾ ਦਾਂਗੇ ਕੋਈ
ਕਿੱਥੇ ਬਾਈ, ਹਵੇਲੀ ਤੇ ਆ ਗਏ?
ਹਵੇਲੀ ਤੇ ਆ ਕੇ ਬਈ, ਬੜਾ ਨਾਮ ਸੁਣਿਆ ਇਹਦਾ।
ਅੱਛਾ, ਅੱਜ ਫਿਰ ਦਰਸ਼ਨ ਦੀਦਾਰੇ ਵੀ ਹੋ ਰਹੇ ਆ।
ਤੰਗ ਕਰ ਰੱਖਿਆ ਸੀਗਾ ਇਹ ਆਸਟ੍ਰੇਲੀਆ 'ਚ, ਜਦੋਂ ਕੋਈ ਇੰਡੀਆ ਆਉਂਦਾ ਸੀ ਪਾ ਪਾ ਸਨੈਪ।
ਲੈ ਫਿਰ ਜਾ
ਇੱਕ ਤੇਰੀ ਵੀ ਪਾ ਦਿੰਨੇ ਫਿਰ।
ਬਣਾ ਲਓ ਹੁਣ।